ਹੋਈ ਹੈ। ਹੁਣ ਇੱਕ ਗੱਲ ਚੇਤੇ ਰੱਖਿਓ, ਬਿਰਹਾ ਜਿਹੜਾ ਹੈ ਨਾ, ਹੁਣ ਅੱਗੇ ਜਾ ਕੇ ਵੀ ਦੂਜੇ ਸ਼ਲੋਕ ਦੇ ਵਿੱਚ ਵਿਚਾਰਾਂਗੇ ਅਸੀਂ। ਬਿਰਹਾ, ਵਿਰਾਗ, ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਗੁਰਬਾਣੀ ਦੇ ਅੰਦਰ ਬੜੀਆਂ ਪਿਆਰੀਆਂ ਨੇ। ਇੱਕ ਤੇ ਸੰਸਾਰ ਰੂਪ ਦੇ ਵਿੱਚ ਜਦੋਂ ਅਸੀਂ ਕਿਸੇ ਦੇ ਨਾਲ, ਸਾਡਾ ਘਰ ਹੈ, ਸਾਡਾ ਪਰਿਵਾਰ ਹੈ, ਸਾਡਾ ਮੋਹ ਹੈ, ਸਾਡਾ ਪ੍ਰੇਮੀ ਨੇ, ਜੇ ਉਹਦੇ ਨਾਲ ਵਿਛੋੜਾ ਪੈ ਜਾਏ, ਉਹ ਤੇ ਪੈਣਾ ਹੀ ਪੈਣਾ, ਭਾਵੇਂ ਅੱਜ ਨਹੀਂ ਤੇ ਭਾਵੇਂ ਕੱਲ੍ਹ ਨਹੀਂ, ਉਹ ਤੇ ਵਿਛੋੜਾ ਪੈਣਾ ਹੀ ਪੈਣਾ ਹੈ। ਤੇ ਜੇ ਉਹ ਵਿਛੋੜੇ ਦੇ ਵਿੱਚੋਂ ਜਿਹੜਾ ਵਿਰਾਗ ਪੈਦਾ ਹੁੰਦਾ ਹੈ ਨਾ, ਉਹ ਸੰਸਾਰੀ ਵਿਰਾਗ ਹੈ। ਪਰ ਜਿਹਨੂੰ ਪਤਾ ਲੱਗ ਜਾਵੇ ਕਿ ਮੈਂ ਰੱਬ ਨਾਲੋਂ ਟੁੱਟਾ ਹੋਇਆ, ਜਿਹਨੂੰ ਪਤਾ ਲੱਗ ਜਾਵੇ ਅੰਦਰੋਂ ਵੀ ਮੇਰੀ ਲਿਵ ਜਿਹੜੀ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਜਿਹੜੀ ਲਿਵ ਪਰਮੇਸ਼ਰ ਦੇ ਨਾਲ ਜੁੜੀ ਹੋਈ ਸੀ ਤੇ ਉਹ ਲਿਵ ਮੇਰੀ ਟੁੱਟ ਗਈ ਹੈ। ਜਿਹਨੂੰ ਜਿਉਂਦੇ ਜੀ ਪਤਾ ਲੱਗ ਜਾਵੇ, ਜਿਹਨੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਗੱਲ ਦਾ ਅਹਿਸਾਸ ਹੋ ਜਾਵੇ ਕਿ ਮੇਰੇ ਅੰਦਰ ਜਿਹੜੀ ਹੈ ਕਿਤੇ ਨਾ ਕਿਤੇ ਵਿਛੋੜੇ ਦੀ ਤਾਂਘ ਹੈ, ਮੈਂ ਵਿਛੜਿਆ ਹੋਇਆ, ਭਾਵੇਂ ਸੰਸਾਰ ਦੇ ਨਾਲ, ਭਾਵੇਂ ਮੇਰੇ ਮਾਤਾ ਪਿਤਾ ਨੇ, ਭਾਵੇਂ ਪਰਿਵਾਰ ਹੈ, ਭਾਵੇਂ ਕੁਟੰਬ ਹੈ, ਭਾਵੇਂ ਹੋਰ ਨੇ, ਉਹਨਾਂ ਦੇ ਨਾਲ ਤੇ ਜ਼ਰੂਰ ਜੁੜਿਆ, ਪਰ ਇੱਕ ਗੱਲ ਚੇਤੇ ਰੱਖਿਓ, ਅੰਦਰੋਂ ਜਿਸ ਨੂੰ ਪਤਾ ਲੱਗ ਗਿਆ ਮੈਂ ਟੁੱਟਾ, ਉਹ ਅਸਲ ਦੇ ਵਿੱਚ ਸਾਰਿਆਂ ਦੇ ਨਾਲ ਹੀ ਜੁੜ ਜਾਂਦਾ ਹੈ। ਜਿਹਨੂੰ ਅੰਦਰੋਂ ਪਤਾ ਲੱਗ ਗਿਆ ਮੈਂ ਰੱਬ ਦੇ ਨਾਲ ਟੁੱਟਾ ਹੋਇਆ, ਮੈਂ ਉਹਦੇ ਨਾਲ ਨੇੜਤਾ ਪਾਉਣੀ ਹੈ, ਮੈਂ ਉਹਦੇ ਨਾਲ ਇੱਕਮਿਕਤਾ ਕਰਨੀ ਹੈ, ਤੇ ਉਹ ਵੈਰਾਗਮਈ ਅਵਸਥਾ ਜਿਹੜੀ ਹੈ ਸਾਡਾ ਜੀਵਨ ਬਣਾ ਦੇਗੀ। ਵੈਰਾਗਮਈ ਅਵਸਥਾ। ਦੁਨੀਆ ਦੇ ਵਾਸਤੇ ਨਿਕਲਿਆ ਹੋਇਆ ਹੰਝੂ ਜਿਹੜਾ ਹੈ, ਦੁਨੀਆ ਦੇ ਵਿਛੋੜੇ ਵਾਸਤੇ ਵੈਰਾਗ ਦੇ ਵਿੱਚ ਨਿਕਲਿਆ ਹੋਇਆ ਹੰਝੂ ਜੀਵਨ ਵੀ ਬਰਬਾਦ ਕਰ ਸਕਦਾ ਹੈ, ਪਰ ਉਸ ਪਰਮੇਸ਼ਰ ਦੇ ਵਿਰਾਗ ਦੇ ਵਿੱਚ ਨਿਕਲਿਆ ਹੋਇਆ ਇੱਕ ਹੰਝੂ ਸਾਡੇ ਜੀਵਨ ਵੀ ਸਵਾਰ ਸਕਦਾ ਹੈ। ਉਹਦੇ ਵਿਰਾਗ ਦੇ ਵਿੱਚ ਨਿਕਲਿਆ ਹੋਇਆ। ਜਦੋਂ ਅੰਦਰੋਂ ਬਿਰਹਾ ਪੈਦਾ ਹੁੰਦਾ ਹੈ, ਜਦੋਂ ਅੰਦਰੋਂ ਤਾਂਘ ਪੈਦਾ ਹੁੰਦੀ ਹੈ, ਜਦੋਂ ਅੰਦਰੋਂ ਖਿੱਚ ਪੈਦਾ ਹੁੰਦੀ ਹੈ, ਜਦੋਂ ਅੰਦਰੋਂ ਪ੍ਰੇਮ ਪੈਦਾ ਹੁੰਦਾ ਹੈ, ਉਹ ਬਿਰਹੇ ਵਾਸਤੇ ਅਸੀਂ ਗੁਰੂ ਘਰ ਆਉਂਦੇ ਹਾਂ, ਉਹ ਬਿਰਹੇ ਵਾਸਤੇ ਅਸੀਂ ਬਾਣੀ ਪੜ੍ਹਨੀ ਹੈ ਵੀ ਸਾਡੇ ਅੰਦਰ ਪਰਮੇਸ਼ਰ ਦੇ ਪ੍ਰਤੀ ਪ੍ਰੀਤ ਤੇ ਲਗਨ ਪੈਦਾ ਹੋ ਸਕੇ। ਮਹਾਰਾਜ ਜੀ ਨੇ ਕਿਰਪਾ ਕੀਤੀ। ਫਰੀਦ ਸਾਹਿਬ ਜੀ ਕਹਿੰਦੇ ਨੇ, ਇਹ ਹਮਾਰਾ ਜੀਵਣਾ ਤੂੰ।